ਆਓ, ਆ ਜਾਓ ਮੈਮ, ਇੱਧਰ ਆ ਜਾਓ। ਟੋਕਨ ਆਫ ਲਵ ਭੁਵਨ ਗੋਇਲ ਜੀ, ਡਾਕਟਰ ਸਤੀਸ਼ ਸ਼ਰਮਾ ਜੀ ਤੇ ਸਾਡੀ ਮੈਨੇਜਮੈਂਟ ਤੇ ਧਰਮਵੀਰ ਗੋਇਲ ਸਾਹਿਬ ਸਥਿਤ ਹੈ ਤੇ ਉਸ ਸਮੇਂ ਦੇ ਮੁਤਾਬਕ ਅਸੀਂ ਅਹ, ਸਾਰਾ ਇਹ ਪ੍ਰੋਗਰਾਮ ਕਰ ਰਹੇ ਹਾਂ। ਤਾਂ ਮੈਂ ਬਹੁਤ ਸਾਡੇ ਸੈਕਟਰੀ ਵੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਤੇ ਨਾਲ ਨਾਲ ਮੈਡਮ ਅਹ, ਤਾਂ ਸਾਰੀ ਟੀਮ ਤੇ ਨਾਲ ਨਾਲ ਇਹ ਇਹਨਾਂ ਉਹਨਾਂ ਦੇ ਟੀਚਰਸ। ਆਓ ਮੈਮ, ਆਓ। ਇਹ ਬੱਚਿਆਂ ਨੂੰ ਆਨਰ ਕਰਾਂਗੇ। ਕੇਵਲ ਮਲਹੋਤਰਾ ਜੀ ਨੂੰ ਵੀ ਬੇਨਤੀ ਹੈ ਸਰ ਆਪਣੇ ਸ- ਪਹੁੰਚਦੇ ਨੇ। ਦਿਓ ਜੀ ਆ ਸਰ, ਸਾਰਿਆਂ ਨੂੰ ਆਪਣੇ ਸਿੱਪਰ ਦਿਓ ਜੀ। ਇਹ ਸਾਡੇ ਇਹਨਾਂ ਬੂਟਿਆਂ ਲਈ ਵੀ ਦੇ ਰਹੇ ਨੇ ਜਿਹੜੇ ਕਿ ਅਸੀਂ ਗੈਸਟ ਆਫ ਆਨਰ ਨੂੰ ਦੇਣੇ ਆ। ਹਾਂਜੀ, ਲਿਆਓ ਜੀ। ਵਾਹ ਜੀ ਵਾਹ, ਚਰਨਜੀਤ, ਦੇਖੋ ਜੀ, thank you.
ਕਿ ਇਹ ਲਾਲਾ ਜੀ ਦੀ ਪੂਜਯ ਧਰਤੀ ਹੈ, ਇਹ ਲਾਲਾ ਜੀ ਦੇ ਹੱਥਾਂ ਦਾ ਬਣਵਾਇਆ ਹੋਇਆ ਸਕੂਲ ਹੈ, ਤਾਂ ਬੱਚਿਆਂ ਨੂੰ ਪ੍ਰਾਊਡ ਕਿਸ ਤਰ੍ਹਾਂ ਫੀਲ ਹੋਏਗਾ? ਬੱਚਿਆਂ ਨੂੰ ਕੀ ਪਤਾ ਚੱਲੇਗਾ ਕਿ ਇਹ ਸਕੂਲ ਦੀ ਐਲੂਮੀਨਾਈ ਕੌਣ ਹੈ?
जिंदगानी यही है, जिंदगानी यही है, जियो और औरों को भी जीने दो। एक बार सभी दोनों हाथ उठा के दोनों। ਵਾਹ ਜੀ ਵਾਹ, ਇਹ ਹੈ ਸਾਡਾ ਆਰ ਕੇ ਸਕੂਲ ਤੇ ਸ਼ਿਵਾਲਿਕ ਸਕੂਲ ਦਾ ਲਾਲਾ ਲਾਜਪਤ ਰਾਏ ਜੀ ਦੇ ਜਨਮ ਦਿਹਾੜੇ ਤੇ ਇਹ ਗਿੱਧਾ।
ਕਰਦੀ ਕੀ ਆ ਪਿੰਨੀ ਜੜੀ ਨਾ ਤੂੰ ਕਰ ਕੀ ਲਏਂਗੀ ਮੇਰਾ? ਦੱਸਾਂ, ਕੜਛੀ ਮਾਰ ਕੇ ਦੰਦ ਭੰਨ ਦੂੰ ਦੰਦ। ਏ ਦੰਦ ਭੰਨੂ ਦੰਦ।